ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਵੀ ਜਿਹੜੇ ਲੋਕ ਪੁੱਛਦੇ ਆ ਵੀ ਅਸੀਂ Saint John New Brunswick move ਹੋਣਾ ਹੈ, ਇਹ ਸਾਡੇ ਲਈ ਠੀਕ ਜਗ੍ਹਾ ਹੈ, ਸਾਡੀ ਫੈਮਿਲੀ ਲਈ ਕਿਹੋ ਜਿਹੀ ਜਗ੍ਹਾ ਹੈ। ਸੋ ਉਹਦੇ ਲਈ ਮੈਂ ਥੋੜ੍ਹੇ ਥੋੜ੍ਹੇ ਪੁਆਇੰਟ ਅੱਜ ਡਿਸਕਸ ਕਰਨੇ ਸੀਗੇ। ਚਾਹੇ ਤੁਸੀਂ ਦੇਖ ਰਹੇ ਹੋ ਵੀ ਉਸ ਜਗ੍ਹਾ ਤੇ ਮੂਵ ਹੋਣਾ ਜਿੱਥੇ ਕਾਸਟ ਆਫ ਲਿਵਿੰਗ ਥੋੜ੍ਹੀ ਘੱਟ ਹੋਵੇ, ਕਮਿਊਨਿਟੀ ਥੋੜ੍ਹੀ ਟਾਈਟ ਨਿਟ ਹੋਵੇ, ਲਾਈਫ ਦਾ ਥੋੜ੍ਹਾ ਕੁਆਲਿਟੀ ਬੈਟਰ ਹੋ ਜੇ। ਸੋ ਆਲ ਦੋਸ ਥਿੰਗਸ ਆਪਾਂ ਅੱਜ ਡਿਸਕਸ ਕਰਕੇ ਦੇਖਦੇ ਹਾਂ ਵੀ Saint John ਉਸ ਲਈ ਜਗ੍ਹਾ ਠੀਕ ਕਿਉਂ ਹੈ। ਤੋ ਪਹਿਲਾ ਰੀਜ਼ਨ ਹੈ ਅਫੋਰਡੇਬਿਲਟੀ। ਇਹ ਆਪਾਂ ਸਾਰਿਆਂ ਨੂੰ ਪਤਾ ਹੈ ਵੀ Saint John ਦੀ ਜਿਹੜੀ ਮਾਰਕੀਟ ਹੈ, ਉਹਨੂੰ ਆਪਾਂ ਬਜਟ ਫਰੈਂਡਲੀ ਮਾਰਕੀਟ ਕਹਿੰਦੇ ਆ ਜਦੋਂ ਪ੍ਰਾਪਰਟੀ ਦੀ ਵੈਲਿਊ ਦੇ ਹਿਸਾਬ ਨਾਲ। ਸੋ ਅਦਰ ਕੰਪੇਅਰ ਟੂ ਦੂਜੀ ਸਿਟੀਜ਼ ਵੱਡੀਆਂ, ਜਿਵੇਂ ਟੋਰਾਂਟੋ ਹੋ ਗਿਆ, ਵੈਂਕੂਵਰ ਹੋ ਗਿਆ, ਉਸ ਹਿਸਾਬ ਨਾਲ ਤਾਂ ਇੱਥੇ ਫਰੈਕਸ਼ਨ ਆਫ ਅ ਕਾਸਟ ਤੁਸੀਂ ਸੋਹਣਾ ਘਰ ਲੈ ਸਕਦੇ ਹੋ। ਵਾਟਰਫਰੰਟ ਪ੍ਰਾਪਰਟੀਆਂ ਦੇਖ ਲਓ, ਸਿੰਗਲ ਫੈਮਿਲੀ ਹੋਮਸ ਦੇਖ ਲਓ। ਤੋ ਤਾਂ ਕਰਕੇ ਉਹ ਤਾਂ ਹੈ ਹੀ ਹੈਗਾ ਅਫੋਰਡੇਬਲ, ਪਰ ਜਿਵੇਂ ਕਮਿਊਟ ਤੁਹਾਡੀ ਘੱਟ ਹੋ ਜਾਂਦੀ ਹੈ, ਘੱਟ ਕਮਿਊਟ ਹੋਣ ਕਰਕੇ ਤੁਹਾਡੀ ਗੈਸ, ਆਟੋਮੈਟਿਕਲੀ ਗੈਸ ਦਾ ਖਰਚਾ ਘੱਟ ਗਿਆ, ਕਾਰ ਇੰਸ਼ੋਰੈਂਸ ਦੇ ਪ੍ਰੀਮੀਅਮ ਕਾਫੀ ਸਾਡੇ ਘੱਟ ਹੈਗੇ ਇੱਥੇ। ਸੋ ਉਹ ਸਾਰੀਆਂ ਚੀਜ਼ਾਂ ਐਡ ਕਰਕੇ at the end of the day ਤੁਹਾਡਾ ਜਿਹੜਾ ਕਾਸਟ ਆਫ ਲਿਵਿੰਗ ਹੈ, ਉਹ ਕਾਫੀ ਘੱਟ ਹੋ ਜਾਂਦਾ ਕੰਪੇਅਰ ਟੂ ਬਿਗਰ ਸਿਟੀਜ਼। ਤੇ ਅਗਲਾ ਪੁਆਇੰਟ ਜਿਵੇਂ ਕੁਆਲਿਟੀ ਆਫ ਲਾਈਫ ਕਹਿ ਲਓ। ਸੋ ਮੈਨੂੰ ਇੱਥੇ ਮੂਵ ਹੋਏ ਨੂੰ 17 18 ਇਅਰਸ ਹੋ ਗਏ। ਅਸੀਂ ਟੋਰਾਂਟੋ ਤੋਂ ਮੂਵ ਹੋਏ ਸੀਗੇ 2008 ਦੇ ਵਿੱਚ। ਤਾਂ ਗੱਲ ਉਹੀ ਹੈ ਵੀ ਕੁਆਲਿਟੀ ਆਫ ਲਾਈਫ ਹੈ ਨਾ। ਅਸੀਂ ਆਪਣੇ ਬੱਚੇ ਲੈ ਕੇ ਆਏ ਸੀਗੇ, ਬੱਚੇ ਸਕੂਲ ਇੱਥੇ ਗਏ Saint John ਦੇ ਵਿੱਚ, ਤਾਂ schooling is good, lifestyle ਥੋੜਾ ਸਲੋ ਹੈ, ਸਲੋ ਪੇਸ ਹੈ ਥੋੜਾ। ਜੇ ਤੁਸੀਂ ਹੈਪੀ ਹੋ ਉਸ ਤਰੀਕੇ ਦੇ ਲਾਈਫ ਸਟਾਈਲ 'ਚ ਤਾਂ then it's really nice. ਇੱਥੇ ਜਿਵੇਂ ਪਾਰਕਸ ਹੈ, ਟ੍ਰੇਲਸ ਹੈ, ਬੇ ਆਫ ਫੰਡੀ ਹੈ, ਤੋਂ ਨੇਚਰ ਬਹੁਤ ਜ਼ਿਆਦਾ ਹੈ, ਪਾਣੀ ਦੀ ਐਕਟੀਵਿਟੀਜ਼ ਬਹੁਤ ਜ਼ਿਆਦਾ ਨੇ। ਜੇ ਤੁਸੀਂ ਇਹੋ ਜਿਹੀ ਚੀਜ਼ 'ਚ ਇੰਟਰਸਟ ਲੈਂਦੇ ਹੋ, ਉਹ ਤਾਂ ਕਾਫੀ ਹੈ, ਪਰ ਲੋਕਲ ਥੀਏਟਰਸ ਵੀ ਹੈ, ਆਰਟ ਗੈਲਰੀਜ਼ ਹੈ, ਮਿਊਜ਼ੀਅਮਸ ਹੈ, ਬਾਕੀ ਕੁਛ ਨਾ ਕੁਛ ਕਮਿਊਨਿਟੀਜ਼ 'ਚ ਛੋਟਾ ਛੋਟਾ ਹੁੰਦਾ ਰਹਿੰਦਾ ਹੈ ਨਾ। ਸੇਫਟੀ ਤੇ ਫੈਮਿਲੀ ਫਰੈਂਡਲੀ ਕਮਿਊਨਿਟੀ ਵਾਈਜ਼ ਜੇ ਗੱਲ ਕਰੀਏ ਆਪਾਂ ਤੋ ਫੈਮਲੀਜ਼ ਲਈ ਬਹੁਤ ਜ਼ਰੂਰੀ ਹੈ, ਹਨਾ, ਵੀ ਜੇ ਤੁਸੀਂ ਬੱਚਿਆਂ ਨਾਲ ਮੂਵ ਹੋ ਰਹੇ ਹੋ ਵੀ ਕਮਿਊਨਿਟੀ 'ਚ ਸੇਫਟੀ ਕਿਵੇਂ ਹੈ। ਦੇਖੋ, ਹਰ ਇੱਕ ਸ਼ਹਿਰ ਦੇ ਵਿੱਚ ਚੰਗੇ ਏਰੀਏ ਵੀ ਹੈ, ਮਾੜੇ ਏਰੀਏ ਵੀ ਹੈ, ਤੋ Saint John 'ਚ ਵੀ ਇਹੀ ਹੈ। ਪਰ ਉਹੀ ਹੈ ਵੀ ਮੋਸਟ ਆਫ the city ਜੇ ਆਪਾਂ ਕਹਿ ਕੇ ਚੱਲੀਏ, ਇਹ ਪ੍ਰੀਟੀ ਸੇਫ ਹੈ। ਨਿਊ ਕਮਰ ਨੂੰ ਇੱਥੇ ਲੋਕ ਹੈਲਪ ਕਰਦੇ ਆ, ਹੈ ਨਾ, you become part of the community very quickly. ਉਹ ਤੁਹਾਨੂੰ ਆਪਣੇ ਆਪ ਫੀਲ ਆ ਜਾਂਦਾ ਵੀ ਸਕੂਲਸ ਵਧੀਆ ਹੈ, ਲੋਕ ਨਾਈਸ ਹੈ ਆਸ-ਪਾਸ ਤੇ ਫੈਮਿਲੀ ਫਰੈਂਡਲੀ ਐਕਟੀਵਿਟੀਜ਼ ਵੀ ਕਾਫੀ ਕੁਛ ਨਾ ਕੁਛ ਹੁੰਦੀਆਂ ਰਹਿੰਦੀਆਂ, ਹਨਾ। ਤੇ ਕਮਿਊਨਿਟੀ ਇਵੈਂਟਸ ਨੂੰ ਲਾ ਕੇ ਜਿਵੇਂ ਸਪੋਰਟਸ ਦੇ ਪ੍ਰੋਗਰਾਮਸ ਵੀ ਹੈਗੇ ਆ, ਕਾਫੀ ਬੱਚੇ ਇੱਥੇ ਬੈਡਮਿੰਟਨ ਲਗਾ ਲਓ ਤੁਸੀਂ, ਬੇਸਬਾਲ, ਸੋ ਉਹਦੀ ਓਪਰਚੁਨਿਟੀਜ਼ ਵੀ ਹੈ।
As far as the maritime culture ਜਿਹਨੂੰ ਆਪਾਂ ਕਹਿ ਦਿੰਦੇ ਆ, Saint John ਇੱਕ ਬਹੁਤ ਹੀ ਪੱਕੀ ਮੈਰੀਟਾਈਮ ਸਿਟੀ ਹੈ। ਉਹਦੇ ਵਿੱਚ ਲੋਕ ਕਾਫੀ ਓਪਨ ਹੈ ਫॉर the most part ਜਿਹੜੇ ਨਵੇਂ ਲੋਕਾਂ ਨੂੰ ਐਂਟਰ ਕਰਾਉਣ ਲਈ। ਸੋ ਉਹਦੇ ਲਈ ਤੁਸੀਂ ਆਪਣਾ ਜਿਵੇਂ ਇਹਨਾਂ ਦੇ ਲੋਕਲ ਟ੍ਰੈਡੀਸ਼ਨਸ ਹੈ ਅੰਡਰਸਟੈਂਡ ਕਰਨੇ ਆ, ਸੀ ਫੂਡ ਹੋ ਗਿਆ, ਜਿਵੇਂ ਫਰੈਸ਼ ਖਾਣਾ, ਰੈਸਟੋਰੈਂਟਸ ਦਾ ਮਾਹੌਲ, it's very casual. ਕੋਈ ਇੰਨਾ ਵੱਡੇ ਸ਼ਹਿਰ ਵਾਂਗਨ ਤੁਹਾਨੂੰ ਪ੍ਰੈਸ਼ਰ ਨਹੀਂ ਆਉਂਦਾ ਵੀ ਮੈਂ ਇਹ ਕੀਪ ਅਪ ਕਰਨਾ ਪੈਣਾ ਨਾ ਚੀਜ਼ਾਂ ਨਾਲ। So slowly slowly you just mingle and become part of the maritime culture. ਤੇ ਐਸ ਫਾਰ ਐਸ ਟਰਾਂਸਪੋਰਟੇਸ਼ਨ ਤੇ ਕਨੈਕਟੀਵਿਟੀ ਗੋਜ਼, ਉਹ ਜਿਹੜੀ ਹੈ ਆਪਣੇ ਪੂਰਾ ਸਿਟੀ ਇਹ 20 25 ਮਿੰਟਸ ਇੱਕ ਕੋਰਨਰ ਤੋਂ ਦੂਸਰੇ ਕੋਰਨਰ ਤੱਕ ਸਿਟੀ ਆਲਮੋਸਟ ਖਤਮ ਹੀ ਹੋ ਜਾਂਦਾ। ਬਾਕੀ ਕਨੈਕਟੀਵਿਟੀ ਓਨਟਾਰੀਓ ਤੋਂ ਲਗਾ ਲਓ, ਯੂਐਸ ਬਾਰਡਰ ਸਾਡੇ 1 ਆਵਰ ਦੀ ਡਰਾਈਵ ਤੇ ਹੈਗਾ। So everything is driving distance. ਜੇ ਤੁਹਾਡੀ ਫੈਮਿਲੀ ਕਹਿੰਦੀ, ਅਰਾਊਂਡ 14 15 ਆਵਰਸ ਦੀ ਡਰਾਈਵ ਹੈ। ਜੇ ਤੁਸੀਂ ਟੋਰਾਂਟੋ ਤੋਂ ਕੋਈ ਤੁਹਾਡੀ ਫੈਮਿਲੀ ਆਉਣਾ ਚਾਹੁੰਦੀ ਹੈ ਤੇ ਬਾਰਡਰ ਜਿਹੜਾ ਇੱਥੇ ਲੱਗਦਾ ਉਹ ਕੈਲਸ ਮੇਨ ਦਾ ਬਾਰਡਰ ਲੱਗਦਾ ਯੂਐਸ ਦਾ, ਜਿਹੜਾ 1 ਆਵਰ ਦੀ ਡਰਾਈਵ ਤੇ ਹੈ। So overall I think connectivity wise ਕੋਈ ਇੰਨਾ ਇਸ਼ੂ ਹੈ ਨਹੀਂ, ਕਿਉਂਕਿ ਨੋਵਾ ਸਕੋਸ਼ਾ ਥੋੜਾ ਕਾਫੀ ਅੱਗੇ ਪੈ ਜਾਂਦਾ ਹੈ। New Brunswick ਐਸ ਓਨਟਾਰੀਓ ਤੋਂ ਬਾਅਦ ਕਿਊਬੈਕ, ਕਿਊਬੈਕ ਤੋਂ ਬਾਅਦ New Brunswick, ਸੋ ਕਾਫੀ ਅਫੋਰਡੇਬਿਲਿਟੀ ਵਾਈਜ਼ ਡਰਾਈਵਿੰਗ ਡਿਸਟੈਂਸ ਵੀ ਫੀਜ਼ੀਬਲ ਹੈਗਾ ਤੁਹਾਡੀ ਫੈਮਿਲੀ ਦੇ ਲਈ। ਸੋ ਇਹੀ ਹੈ ਚੀਜ਼ਾਂ। ਜੇ ਤੁਸੀਂ ਰਿਮੋਟਲੀ ਕੰਮ ਕਰ ਰਹੇ ਹੋ, ਵਰਕ ਫਰੋਮ ਹੋਮ ਹੈ, ਪਰ ਤੁਸੀਂ ਆਪਣਾ ਕਾਸਟ ਆਫ ਲਿਵਿੰਗ ਥੋੜਾ ਲਿਮਿਟਿਡ ਕਰਕੇ ਆਪਣਾ ਸੋਹਣਾ ਘਰ ਲੈਣਾ ਚਾਹ ਰਹੇ ਹੋ, ਪਲੀਜ਼ ਸਾਨੂੰ ਕੋਈ ਵੀ ਕੁਐਸਚਨ ਹੈ ਤੁਹਾਡੇ ਕੋਲ Saint John ਮੂਵ ਹੋਣ ਲਈ, New Brunswick ਲਈ, ਬੱਚਿਆਂ ਲਈ, ਸਕੂਲਸ ਲਈ, ਪਲੀਜ਼ JC realty ਤੁਸੀਂ ਸਾਨੂੰ ਫੋਨ ਕਰੋ 506 333-4247 ਤੇ ਤੁਹਾਨੂੰ ਅਸੀਂ ਉਹਦੇ ਪ੍ਰੋਜ਼ ਕੌਨਸ, ਜੋ ਵੀ ਓਨੈਸਟ ਓਪੀਨੀਅਨ ਸਾਡਾ ਹੋਏਗਾ, ਅਸੀਂ ਤੁਹਾਡੇ ਨਾਲ ਜ਼ਰੂਰ ਡਿਸਕਸ ਕਰਾਂਗੇ ਤਾਂ ਕਿ ਤੁਹਾਨੂੰ ਸਾਰੀ ਨੌਲੇਜ ਹੋਵੇ। ਜੇ ਤੁਸੀਂ ਉਹ ਵਿਜ਼ਿਟਰ ਟ੍ਰਿਪ ਲਗਾਉਣਾ ਇੱਥੇ just to explore the city, ਤੇ ਅਸੀਂ ਤੁਹਾਡੇ ਨਾਲ ਉਹ ਵੀ ਲਿਜਾ ਕੇ ਤੁਹਾਨੂੰ we'll take you around the city, ਜਿਹੜੇ ਮੇਨ ਮੇਨ ਚੀਜ਼ਾਂ ਤੁਹਾਨੂੰ ਦਿਖਾ ਕੇ ਥੋੜਾ ਆਪਾਂ ਡੈਫੀਨਿਟਲੀ ਮੀਟਿੰਗ ਵੀ ਸੈਟਅਪ ਕਰ ਸਕਦੇ ਹਾਂ। So again, thank you so much for watching ਤੇ ਜੇ ਤੁਹਾਨੂੰ ਪਸੰਦ ਆਈ ਵੀਡੀਓ, ਪਲੀਜ਼ ਲਾਈਕ ਤੇ ਸਬਸਕ੍ਰਾਈਬ ਕਰੋ। Thank you.